ਜੇ ਮੁੰਡਿਆ ਮੈਨੂੰ ਨਾਲ ਵੇਲ ਚੱਲਣਾ, ਮਾਂ ਦਾ ਦਬਕਾ ਚੱਕ ਮੁੰਡਿਆ ਵੇ, ਜਿੰਦ ਫੁਲਕੇ ਵਰਗੀ ਰੱਖ ਮੁੰਡਿਆ ਵੇ, ਜਿੰਦ ਫੁਲਕੇ ਵਰਗੀ ਰੱਖ ਮੁੰਡਿਆ। ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ ਵੇ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ। ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ, ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀ ਆਂ। ਫੁੱਲ ਬਣ ਜਾਨੀ ਆਂ, ਗੁਲਾਬ ਬਣ ਜਾਨੀ ਆਂ, ਫੁੱਲ ਬਣ ਜਾਨੀ ਆਂ, ਗੁਲਾਬ ਬਣ ਜਾਨੀ ਆਂ, ਅਧੀਏ 'ਚ ਪਾ ਲੈ ਵੇ ਸ਼ਰਾਬ ਬਣ ਜਾਨੀ ਆਂ, ਅਧੀਏ 'ਚ ਪਾ ਲੈ ਵੇ ਸ਼ਰਾਬ ਬਣ ਜਾਨੀ ਆਂ। ਖੱਟ ਕੇ ਲਿਆਂਦਾ ਚਾਕੂ ਵੇ, ਕੁੜਤੀ ਲੈਣੀ ਆਉਣ ਜਾਣ ਨੂੰ, ਭਾਵੇਂ ਵਿਕ ਜੇ ਮੁੰਡੇ ਦਾ ਬਾਪੂ, ਨੀ ਕੁੜਤੀ ਲੈਣੀ ਆਉਣ ਜਾਣ ਨੂੰ। ਬੱਲੇ ਬੱਲੇ ਵੀ ਕਾਲੀ ਜੁੱਤੀ ਤੇਜ ਕੌਰ ਦੀ, ਉੱਤੇ ਨਾਂ ਵੇ ਬਿਸ਼ਨ ਸਿਆਂ ਤੇਰਾ। ਕਾਲੀ ਜੁੱਤੀ ਤੇਜ ਕੌਰ ਦੀ, ਉੱਤੇ ਨਾਂ ਵੇ ਬਿਸ਼ਨ ਸਿਆਂ ਤੇਰਾ।